ਇਹ ਮਦਦ ਵੀ ਕਰਨਗੇ, ਫੇਰਾ ਤੋਰਾ ਵੀ ਕਰਨਗੇ, ਨਾਲ ਲੜਾਉਣਗੇ ਵੀ ਇਲੈਕਸ਼ਨ, ਤੇ ਨਾਲ ਜਿੱਥੇ ਕੋਈ ਖੜਾ ਕਰਨਾ ਜਾਂ ਬਿਠਾਉਣਾ, ਇਹ ਕੰਮ ਵੀ ਕਰ ਲਾਂਗੇ। ਇਵੇਂ ਜੀ ਕਿ ਇੱਧਰਲੇ ਪਾਸੇ ਹਰਿੰਦਰ ਜੀ ਭਰਾ ਤੋਂ ਇਹਨਾਂ ਫਿਰ ਨੰਬਰਦਾਰ ਹੈ, ਇਹਨਾਂ ਦੀ ਦੋ ਤਿੰਨ ਬੰਦੇ ਹੋਰ ਪਾ ਲਾਂਗੇ ਇਹਨਾਂ ਦੇ ਵਿੱਚ। ਇਹਨਾਂ ਦੀ ਵੀ ਕਮੇਟੀ ਉੱਧਰਲੇ ਪਾਸੇ ਬਣਾ ਦਿਆਂਗੇ, ਢਪਾਲੀ ਚੋਂ ਕੋਈ ਬੰਦੇ ਪਾ ਲਾਂਗੇ, ਕੋਈ ਆਪਾਂ ਘੰਡਾ ਬੰਦੇ ਪਾ ਲਾਂਗੇ। ਇਹਨਾਂ ਪਿੰਡਾਂ 'ਚੋਂ ਪਾ ਕੇ ਉੱਥੇ ਕਮੇਟੀ ਬਣਾ ਦਿਆਂਗੇ, ਜਿਹੜੀ ਸਾਰਿਆਂ ਨੂੰ ਚੋਣ ਲੜਾਊਗੀ, ਉਸ ਉਸ ਚੋਣ ਦੇ ਵਿੱਚ ਵੀ ਚੋਣ ਲੜਾਊਗੀ। ਬੈਠ ਕੇ ਦੋ ਕਮੇਟੀਆਂ ਬਣਾ ਦਿਆਂਗੇ, ਉਹਨਾਂ ਦੇ ਉੱਤੇ ਫਿਰ ਇਹ ਨਾਲ ਰਲ ਕੇ ਨਾਲ ਤਾਂ ਬੰਦੇ ਖੜੇ ਕਰ ਲੈਣਗੇ, ਨਾਲੇ ਬਿਠਾ ਲੈਣਗੇ। ਸੋ ਇਸ ਕਰਕੇ ਸਾਰੇ ਆਪਾਂ ਹੁਣ ਜਿਹੜਾ ਆਹ ਚੋਣਾਂ ਵੀ ਲੜਨੀਆਂ, ਇਹਦੇ ਲਈ ਬੜਾ ਫਰਕ ਪੈ ਜਾਏਗਾ। ਇਹ ਚੋਣਾਂ ਨਾਲ ਹੀ ਬਹੁਤ ਫਰਕ ਪੈ ਜਾਏਗਾ ਇਹ ਚੋਣਾਂ ਦੇ ਨਾਲ। ਜੇ ਚੋਣਾਂ ਤੁਸੀਂ ਤਕੜੇ ਹੋ ਕੇ ਲੜ ਲਏ, ਮੇਰੀ ਬੇਨਤੀ ਹੈ। ਦੂਜਾ, ਤੁਸੀਂ ਪੰਜਾਬ ਦੇ ਹੜ੍ਹਾਂ ਵਾਸਤੇ ਵੀ ਹਲਕਿਆਂ ਨੇ ਬਹੁਤ ਵੱਡੀ ਮਦਦ ਕੀਤੀ ਹੈ, ਉਹਦੇ ਲਈ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ। ਜਿੱਥੇ ਜਿੱਥੇ ਵੀ ਪਾਰਟੀ ਨੇ ਆਪਣੀ ਡਿਊਟੀ ਲਾਈ ਹੈ ਵੀ ਚਾਹੇ ਡੀਜ਼ਲ ਨੂੰ ਪੈਸੇ ਦੇ ਦਿਓ, ਚਾਹੇ ਰੇਹ ਨੂੰ ਪੈਸੇ ਦੇ ਦਿਓ, ਚਾਹੇ ਕਣਕ ਦਾ ਬੀਜ ਦੇ ਦਿਓ, ਉਹ ਸਾਰਾ ਜਿੱਥੇ ਜਿੱਥੇ ਆਪਣੀ ਪਾਰਟੀ ਨੇ ਡਿਊਟੀ ਲਾਈ ਉਹ ਆਪਾਂ ਨਿਭਾਈ ਹੈ। ਤੁਹਾਡਾ ਉਹਦੇ ਲਈ ਵੀ ਜਿੰਨਾ ਧੰਨਵਾਦ ਕੀਤਾ ਜਾਵੇ ਥੋੜ੍ਹਾ। ਇੱਕ ਛੋਟਾ ਜਿਹਾ ਲਾਂਭਾ ਵੀ ਹੈ, ਗੁੱਸਾ ਨਾ ਕਰਿਓ। ਇੱਕ ਗੱਲ ਦੀ ਮੈਨੂੰ ਬੜੀ ਹੈਰਾਨੀ ਹੋਈ ਵੇਖਣ ਦੇ ਵਿੱਚ, ਕਈ ਪਿੰਡਾਂ ਤੋਂ ਤਾਂ ਸਾਨੂੰ ਝਾਕ ਸੀ ਵੀ ਇੱਥੋਂ ਵੱਧ ਫੰਡ ਆਏਗਾ, ਉੱਥੋਂ ਘੱਟ ਆਇਆ। ਕਈ ਪਿੰਡਾਂ ਤੋਂ ਝਾਕ ਸੀ ਵੀ ਇੱਥੋਂ ਘੱਟ ਆਏਗਾ, ਉੱਥੋਂ ਦੁੱਗਣਾ ਆ ਗਿਆ। ਇਹ ਨਹੀਂ ਸਮਝ ਆਈ ਵੀ ਕੀ ਗੱਲ ਹੋਈ ਵੀ ਜਿਹੜਾ ਤੋਂ ਸੀਗਾ ਝਾਕ ਸੀ ਵੀ ਇੱਥੋਂ ਘੱਟ ਆਊਗਾ, ਇਹ ਪਿੰਡ 'ਚ ਤਾਂ ਥੋੜ੍ਹੇ ਆਉਣਗੇ, ਉਹ ਪਿੰਡ 'ਚੋਂ ਜ਼ਿਆਦੇ ਆਏ, ਦੁੱਗਣੇ ਆ ਗਏ। ਜਿਹੜੇ ਚੋਂ ਸੀ ਵੀ ਇੱਥੋਂ ਵੱਧ ਆਉਣਗੇ, ਉਹਦੇ ਚੋਂ ਦੁੱਗਣੇ ਵਾਲੀ ਗੱਲ ਹੈ ਵੀ ਅੱਧੇ ਕੁ ਮਸਾਂ ਆਏ। ਸੋ ਕੋਈ ਨਹੀਂ, ਇਹ ਕਦੇ ਕਦੇ ਸਮਾਂ ਹੁੰਦਾ, ਆਪਾਂ ਤੇ ਕਦੇ ਫੰਡ ਇਕੱਠਾ ਕਰਿਆ ਹੀ ਨਹੀਂ ਅੱਜ ਤਾਈਂ, ਤੇ ਕਦੇ ਕਰਨਾ ਹੁੰਦਾ, ਲੋੜਵੰਦਾਂ ਦੀ ਮਦਦ ਹੁੰਦੀ ਹੈ। ਗੁਰੂ ਨੂੰ ਸਿੱਖ ਆਪਣੇ ਦਸਵੰਧ ਦਿੰਦੇ ਰਹੇ ਆ। ਆਪਾਂ ਜੇ ਜਿੱਥੇ ਵੀ ਕਿਤੇ ਬਿਪਤਾ ਪੈਂਦੀ ਹੈ, ਜੇ ਉੱਥੇ ਮਦਦ ਕਰਦਿਆ ਕਰਾਂਗੇ ਥੋੜ੍ਹੀ ਥੋੜ੍ਹੀ ਨਾ, ਕੋਈ ਫਰਕ ਨਹੀਂ ਪੈਂਦਾ, ਗੁਰੂ ਹੋਰ ਦੇ ਦਿੰਦਾ। ਆ ਹੁਣ ਆਪਣਾ ਝੋਨਾ ਘਟ ਗਿਆ ਪੰਦਰਾਂ ਪੰਦਰਾਂ ਮਣ, ਹੁਣ ਕੀ ਕਰ ਲਿਆ, ਕੀ ਕਰ ਲਿਆ ਫਿਰ? ਕਿਹਦੇ ਡਾਂਗ ਮਾਰ ਗਈ? ਘਟ ਗਿਆ ਪੰਦਰਾਂ ਪੰਦਰਾਂ ਵੀਹ ਵੀਹ ਮਣ ਘਟ ਗਿਆ ਝਾੜ, ਕੀ ਕਰ ਲਈਏ ਫਿਰ ਆਪਾਂ?